ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਆ ਜਿਨ੍ਹਾਂ ਦੇ ਸਿਰ ਤੇ ਬਹੁਤ ਕਰਜ਼ਾ ਚੜ ਚੁੱਕਿਆ ਤੇ ਕਰਜ਼ਾ ਜਿਹੜਾ ਉਹ ਉਤਰਨ ਦਾ ਨਾਮ ਹੀ ਨਹੀਂ ਲੈ ਰਿਹਾ। ਤੁਸੀਂ ਦੋ ਵਾਰ ਇਸ ਉਪਾਅ ਨੂੰ ਕਰ ਲਓ, ਤੁਹਾਡਾ ਕਰਜ਼ਾ ਜਿਹੜਾ ਉਹ ਦਿਨਾਂ 'ਚ ਹੀ ਦੂਰ ਹੋ ਜਾਵੇਗਾ। ਇਹ ਉਪਾਅ ਤੁਸੀਂ ਕਿਹੜੇ ਦਿਨ, ਕਿੰਨੇ ਦਿਨ ਤੇ ਕਿੰਨਾ ਸਮਾਂ ਕਰਨਾ ਹੈ, ਇਹ ਤੁਹਾਨੂੰ ਅੱਜ ਅਸੀਂ ਇਸ ਵੀਡੀਓ 'ਚ ਦੱਸਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ ਤਾਂ ਜੋ ਤੁਹਾਡਾ ਭਲਾ ਹੋ ਸਕੇ। ਜੇ ਤੁਹਾਡਾ ਭਲਾ ਹੋਇਆ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਦੇਖੋ ਜੀ, ਅੱਜ ਦੇ ਸਮੇਂ 'ਚ ਹਰੇਕ ਨੂੰ ਹੁੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਹਰ ਸਹੂਲਤ ਦਈਏ। ਮਾਪੇ ਜਿਹੜੇ ਹੁੰਦੇ ਆ ਉਹ ਆਪਣੇ ਬੱਚਿਆਂ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਹਨਾ। ਮਾਂ ਪਿਓ ਚਾਹੇ ਆਪਣੇ ਲਈ ਕੁਝ ਨਾ ਲੈਣ, ਪਰ ਆਪਣੇ ਬੱਚਿਆਂ ਲਈ ਹਰੇਕ ਖੁਸ਼ੀਆਂ ਖਰੀਦ ਲੈਂਦੇ ਨੇ। ਛੋਟੀ ਵੱਡੀ ਕਿਉਂ ਕਿਉਂ ਨਾ ਹੋਵੇ ਉਹ ਚੀਜ਼, ਚਾਹੇ ਉਹ ਖੁਸ਼ੀ, ਪਰ ਆਪਣਾ ਜਿਹੜਾ ਮਾਂ ਪਿਓ ਹੁੰਦਾ ਉਹ ਆਪਾਂ ਨੂੰ ਹਰੇਕ ਚੀਜ਼ ਲੈ ਕੇ ਦਿੰਦੇ ਨੇ, ਹਨਾ। ਦੇਖੋ ਜੀ, ਜਿਹੜਾ ਮਾਂ ਪਿਓ ਹੁੰਦਾ ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਬੱਚਾ ਤਰਸੇ ਨਾ ਕਿਸੇ ਵੀ ਚੀਜ਼ ਨੂੰ। ਦੇਖੋ, ਚਾਹੇ ਮਾਂ ਪਿਓ ਗਰੀਬ ਹੋਣ ਜਾਂ ਅਮੀਰ ਹੋਣ, ਪਰ ਉਹ ਆਪਣੀ ਔਕਾਤ ਅਨੁਸਾਰ ਬੱਚਿਆਂ ਦੀ ਹਰ ਜਿੱਦ ਪੂਰੀ ਕਰਦੇ ਨੇ, ਹਨਾ। ਕਿਉਂਕਿ ਮਾਂ-ਬਾਪ ਨੂੰ ਹੁੰਦਾ ਵੀ ਮੇਰਾ ਜਿਹੜਾ ਬੱਚਾ ਉਹ ਦੂਸਰਿਆਂ ਵੱਲ ਵੇਖ ਕੇ ਆਪਦਾ ਮਨ ਆ ਜਿਹੜਾ ਉਹ ਉਦਾਸ ਨਾ ਕਰੇ। ਜਦੋਂ ਆਪਣੇ ਮਾਂ ਪਿਓ ਨੇ ਆਪਣੇ ਬੱਚੇ ਦਾ ਵਿਆਹ ਕਰਨਾ ਹੁੰਦਾ ਤਾਂ ਉਹ ਕਰਜ਼ਾ ਚੁੱਕਦੇ ਨੇ ਵੀ ਮੇਰੇ ਬੱਚੇ ਦੇ ਵਿਆਹ 'ਚ ਨਾ ਜਿਹੜੀ ਕੋਈ ਕਮੀ ਨਾ ਰਹਿ ਜਾਵੇ, ਤਾਂ ਜੋ ਮੇਰੇ ਬੱਚੇ ਦੇ ਮਨ 'ਚ ਇਹ ਨਾ ਆਵੇ ਵੀ ਮੇਰੇ ਵਿਆਹ 'ਚ ਕੁਛ ਨਹੀਂ ਕਰਿਆ, ਹਨਾ। ਤੇ ਕੁਝ ਲੋਕ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਫਿਰ ਉਪਾਅ ਕਰਦੇ ਨੇ ਵੀ ਜਿਹੜਾ ਉਹ ਕਰਜ਼ਾ ਉਤਰ ਜਾਵੇ। ਦੇਖੋ ਜੀ, ਬਹੁਤੀਆਂ ਮੇਰੀਆਂ ਭੈਣਾਂ, ਬਹੁਤੇ ਮੇਰੇ ਵੀਰ ਕਹਿਣਗੇ ਵੀ ਮਿਹਨਤ ਕਰਨੀ ਚਾਹੀਦੀ ਹੈ, ਇਹਨਾਂ ਚੀਜ਼ਾਂ ਵਿੱਚ ਕੁਝ ਨਹੀਂ ਰੱਖਿਆ। ਦੇਖੋ ਜੀ, ਜ਼ਰੂਰੀ ਨਹੀਂ ਹੁੰਦਾ ਹਰੇਕ ਦਾ ਲੱਕ ਉਹਦਾ ਸਾਥ ਦੇਵੇ, ਹਨਾ। ਬਹੁਤ ਲੋਕ ਮਿਹਨਤ ਕਰਦੇ ਨੇ, ਉਹਨਾਂ ਦਾ ਲੱਕ ਉਹਨਾਂ ਦਾ ਸਾਥ ਦੇ ਜਾਂਦਾ ਆ, ਤਾਂ ਫਿਰ ਉਹ ਦੂਜਿਆਂ ਨੂੰ ਨਸੀਹਤਾਂ ਵੰਡਦੇ ਨੇ। ਠੀਕ ਆ ਜੀ, ਮਿਹਨਤ ਕਰੋ, ਮੈਂ ਇੱਦਾਂ ਨਹੀਂ ਕਹਿੰਦੀ ਵੀ ਮਿਹਨਤ ਨਹੀਂ ਕਰਨੀ ਚਾਹੀਦੀ, ਤੁਸੀਂ ਮਿਹਨਤ ਕਰੋ। ਪਰ ਜੀ ਦੇਖੋ, ਕਈਆਂ ਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ। ਲੋਕ ਬਹੁਤ ਇਸ ਤਰ੍ਹਾਂ ਦੇ ਹੋਣਗੇ, ਤੁਸੀਂ ਦੇਖ ਲਿਓ, ਲੋਕਾਂ ਦੇ ਕਮੈਂਟ ਆਏ ਹੁੰਦੇ ਨੇਗੇ ਵੀ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਪੈਸਾ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾ ਰਿਹਾ। ਕਿਸੇ ਦਾ ਜੀ ਕਿਸੇ ਬਿਮਾਰੀ 'ਚ ਨਿਕਲ ਜਾਂਦਾ, ਕਿਸੇ ਦਾ ਕਰਜ਼ਾ ਹੀ ਇੰਨਾ ਚੜ੍ਹਿਆ ਹੁੰਦਾ, ਉਹ ਇੱਕ ਪਾਸੋਂ ਕਰਜ਼ਾ ਲਾਹ ਕੇ ਹਟਦਾ ਤਾਂ ਦੂਜੇ ਪਾਸਿਓਂ ਪੈਸੇ ਚੜ੍ਹਨੇ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ, ਹਨਾ। ਇਸ ਲਈ ਜ਼ਰੂਰੀ ਨਹੀਂ ਵੀ ਹਰੇਕ ਬੰਦਾ ਮਿਹਨਤ ਕਰੇ ਤਾਂ ਉਹਦਾ ਲੱਕ ਸਾਥ ਹੀ ਦੇ ਜਾਂਦਾ, ਹਨਾ। ਬਹੁਤ ਲੋਕ ਹੁੰਦੇ ਨੇ ਜਿਹੜੇ ਮਿਹਨਤ ਕਰ ਲੈਂਦੇ ਨੇ, ਉਹਨਾਂ ਦਾ ਲੱਕ ਸਾਥ ਦੇ ਜਾਂਦਾ ਤੇ ਫਿਰ ਉਹ ਆ ਕੇ ਨਾ ਕਮੈਂਟ ਬਾਕਸ 'ਚ ਹਰੇਕ ਨੂੰ ਲਿਖਦੇ ਨੇ, ਤੁਸੀਂ ਇਹਨਾਂ ਮਗਰ ਨਾ ਲੱਗੋ, ਐਦਾਂ ਨਾ ਕਰੋ, ਉੱਦਾਂ ਨਾ ਕਰੋ, ਹਨਾ।
ਕਈਆਂ ਦਾ ਕੁਛ ਕੀਤਾ ਇਹੋ ਜਿਹਾ ਉਪਾਅ, ਵਾਹਿਗੁਰੂ ਦੇ ਲੜ ਲੱਗਿਆ ਹਨਾ ਬੰਦਾ, ਕਹਿੰਦੇ ਹੁੰਦੇ ਨੇ ਜੀ ਭਵ ਸਾਗਰ ਤੋਂ ਤਰ ਜਾਂਦਾ ਆ। ਮੈਂ ਆਪਦੀ ਵੀਡੀਓ ਵਿੱਚ ਕਦੇ ਵੀ ਕੋਈ ਜਾਦੂ ਟੋਣਾ ਨਹੀਂ ਦੱਸਦੀ, ਮੈਂ ਸਿਰਫ ਓਨਾ ਹੀ ਦੱਸਦੀ ਹੁੰਦੀ ਹਾਂ ਵੀ ਜਿਹੜਾ ਆਪਦੇ ਤੱਕ ਹੀ ਸੀਮਤ ਰੱਖੇ, ਕਿਸੇ ਦੂਜੇ ਦਾ ਨੁਕਸਾਨ ਨਾ ਹੋ ਸਕੇ, ਹਨਾ। ਤੇ ਉਹਨਾਂ ਬਹੁਤ ਸਾਰੇ ਉਪਾਆਂ ਵਿੱਚੋਂ ਇੱਕ ਨਮਕ ਦਾ ਉਪਾਅ ਹੈ ਜੋ ਸਾਡੇ ਕਰਜ਼ੇ ਦੀ ਸਮੱਸਿਆ ਨੂੰ ਦੂਰ ਕਰ ਸਕਦੇ ਹਨ, ਕਿਉਂਕਿ ਨਮਕ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ ਤੇ ਇਹਦੇ ਨਾਲ ਨਾਲ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਕਿ ਇਹ ਕਿੰਨਾ ਗੁਣਕਾਰੀ ਹੈ, ਹਨਾ। ਇਹ ਨਕਾਰਾਤਮਕ ਸ਼ਕਤੀਆਂ ਤੋਂ ਬਚਾਉਂਦਾ ਹੈ ਜੀ, ਕਿਉਂਕਿ ਇਹ ਨਕਾਰਾਤਮਕ ਸ਼ਕਤੀਆਂ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ। ਬਹੁਤ ਲੋਕ ਇੱਦਾਂ ਵੀ ਕਹਿੰਦੇ ਨੇ ਵੀ ਅਸੀਂ ਮਿਹਨਤ ਕਰਦੇ ਹਾਂ, ਹਨਾ, ਪਰ ਉਹੀ ਗੱਲ ਹੋ ਗਈ ਨਾ ਵੀ ਸਾਨੂੰ ਫਲ ਨਹੀਂ ਮਿਲਦਾ, ਵੀ ਪੈਸਾ ਜਿਹੜਾ ਸਾਡੇ ਘਰੇ ਰੁਕਦਾ ਨਹੀਂ, ਵੀ ਮਤਲਬ ਕਹਿਣ ਦਾ ਭਾਵ ਵੀ ਬਰਕਤ ਨਹੀਂ ਰਹਿੰਦੀ ਉਹਨਾਂ ਦੇ ਘਰੇ, ਹਨਾ। ਵੀ ਉਹੀ ਗੱਲ ਹੋ ਜਾਂਦੀ ਹੈ ਵੀ ਇੱਕ ਦਾ ਪੈਸਾ ਲਾਉਂਦੇ ਨੇ, ਦੂਜੇ ਦੇ ਸਿਰ ਚੜ੍ਹ ਜਾਂਦਾ, ਇੱਕ ਦਾ ਪੈਸਾ ਲਾ ਦਿੰਦੇ ਆ, ਦੂਜੇ ਦਾ ਚੜ੍ਹ ਜਾਂਦਾ। ਵੀ ਜੇ ਤੁਹਾਡੇ ਕਹਿੰਦੇ ਹੁੰਦੇ ਆ ਘਰ ਵਿੱਚ ਪੈਸੇ ਦੀ ਤੰਗੀ ਚੱਲ ਰਹੀ ਆ, ਕਰਜ਼ਾ ਜਿਹੜਾ ਉਤਰਨ ਦਾ ਨਾਮ ਨਹੀਂ ਲੈ ਰਿਹਾ, ਤਾਂ ਤੁਸੀਂ ਕਰਨਾ ਕੀ ਆ ਜੀ, ਤੁਸੀਂ ਨਮਕ ਦੇ 2 ਚਮਚੇ ਲੈ ਲੈਣੇ ਨੇ, ਉਹਨੂੰ ਲਾਲ ਕੱਪੜੇ ਵਿੱਚ ਬੰਨ੍ਹ ਕੇ, ਹਨਾ, ਤੁਸੀਂ ਘਰ ਦੇ ਹਰੇਕ ਕੋਨੇ, ਜਿੰਨੇ ਤੁਹਾਡੇ ਕਮਰੇ ਨੇ, 1, 2, 3, ਜਿੰਨੇ ਵੀ ਕਮਰੇ ਨੇਗੇ, ਹਰੇਕ ਪੋਟਲੀ ਘਰ ਦੇ ਇੱਕ ਕੋਨੇ ਵਿੱਚ ਰੱਖ ਦਿਓ, ਹਨਾ। ਇਹ ਜਿਹੜੀ ਤੁਹਾਡੇ ਘਰ ਦੀ ਨਕਾਰਾਤਮਕ ਸ਼ਕਤੀ ਹੋਊਗੀ, ਉਹ ਆਪਦੇ ਵਿੱਚ ਜਮ੍ਹਾਂ ਕਰ ਲੂਗਾ। ਜੇ ਤੁਸੀਂ ਨਹੀਂ ਵੀ ਬੰਨ੍ਹ ਕੇ ਰੱਖ ਸਕਦੇ ਜੀ ਪੋਟਲੀਆਂ, ਕਈ ਵਾਰੀ ਆਪਾਂ ਨੂੰ ਵਿਚਾਰ ਹੋ ਜਾਂਦੀ ਹੈ ਨਾ ਵੀ ਆਪਾਂ ਨੂੰ ਐਂ ਹੁੰਦਾ ਵੀ ਬਾਹਰੋਂ ਲੋਕ ਆਉਣਗੇ ਵੀ ਉਹ ਕੀ ਕਹਿਣਗੇ ਵੀ ਤੁਹਾਡੇ ਲਾਲ ਪੋਟਲੀਆਂ ਬੰਨ੍ਹ ਕੇ ਧਰੀ ਹੋਈਆਂ, ਬਹੁਤ ਲੋਕਾਂ ਨੂੰ ਵਹਿਮ ਹੁੰਦਾ ਜੀ ਇਹ ਚੀਜ਼ ਦਾ। ਤਾਂ ਤੁਸੀਂ ਕੀ ਕਰਨਾ, ਜਿਹੜਾ ਆਪਣੇ ਘਰ ਦਾ ਮੋਢੀ ਹੁੰਦਾ, ਦਾਦਾ ਜੀ ਹੋ ਗਏ, ਡੈਡੀ ਜੀ ਹੋ ਗਏ ਜਾਂ ਮਾਤਾ ਜੀ ਹੋ ਗਏ, ਕੋਈ ਵੀ ਹੋਵੇ, ਜਿਹੜਾ ਘਰ ਦਾ ਮੇਨ ਮੋਢੀ ਆ, ਉਹਦੇ ਉੱਤੋਂ ਦੀ ਤੁਸੀਂ ਉਹ ਪੋਟਲੀ 7 ਵਾਰ ਵਾਰ ਕੇ ਕਲੋਕਵਾਈਜ਼, ਐਂਟੀ ਕਲੋਕਵਾਈਜ਼ ਘੁਮਾ ਕੇ ਤੁਸੀਂ ਜੀ ਇਹ ਅੰਦਰੋਂ ਬਾਹਰ ਨੂੰ ਲੈ ਕੇ ਆਉਣਾ। ਇਹ ਨਾ ਹੋਵੇ ਵੀ ਤੁਸੀਂ ਬਾਹਰੋਂ ਅੰਦਰ ਨੂੰ ਲੈ ਕੇ ਆਵੋ, ਜਿਹੜਾ ਤੁਹਾਡਾ ਲਾਸਟ ਵਾਲਾ ਕਮਰਾ ਹੋਊ ਉੱਥੋਂ ਸ਼ੁਰੂ ਕਰਕੇ ਤੁਸੀਂ ਬਾਹਰ ਨੂੰ ਲੈ ਕੇ ਆਉਣਾ ਆ, ਠੀਕ ਆ। ਤੁਸੀਂ ਸਾਰੇ ਘਰ 'ਚ ਘੁਮਾ ਕੇ ਚੰਗੀ ਤਰ੍ਹਾਂ ਉੱਪਰੋਂ ਬਾਹਰੋਂ ਅੰਦਰੋਂ ਬਾਥਰੂਮ ਟੋਇਲਟ ਦੇ ਵਿੱਚੋਂ ਦੀ ਘੁਮਾ ਕੇ ਤੁਸੀਂ ਘਰ ਦੇ ਵਿਹੜੇ ਵਿੱਚ ਦੱਬ ਦਿਓ। ਜਿਹੜੀ ਤੁਹਾਡੀ ਨਕਾਰਾਤਮਕ ਸ਼ਕਤੀ ਹੋਊਗੀ ਉਹ ਨਾਲ ਹੀ ਦੱਬੀ ਜਾਊਗੀ, ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਉਹ ਖਤਮ ਹੋ ਜਾਊਗੀ। ਇੱਕ ਜਿਹੜਾ ਇਸ ਨਮਕ ਦਾ ਜਿਹੜਾ ਹੈ ਨਾ ਮਤਲਬ ਉਹ ਨੈਗੇਟਿਵ ਐਨਰਜੀ ਉਹ ਇੱਕ ਤਰ੍ਹਾਂ ਨਾਲ ਉਹਦੇ ਵਿੱਚ ਸਮਾ ਹੋ ਜਾਊਗੀ ਤੇ ਤੁਹਾਡੇ ਘਰ ਦੇ ਤੁਸੀਂ ਉਹ ਬਾਹਰ ਜਾ ਕੇ, ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਵਿਹੜੇ 'ਚ ਦੱਬ ਦਿਓ ਤੇ ਤੁਸੀਂ ਕਹਿਣਾ ਆ ਵੀ ਸਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੈ ਇਸ ਨਮਕ ਵਿੱਚ ਆ ਗਈ ਆ, ਹਨਾ, ਇਸ ਨੂੰ ਅਸੀਂ ਮਿੱਟੀ ਵਿੱਚ ਦੱਬ ਕੇ ਮਿੱਟੀ ਬਣਾ ਦਿੱਤਾ ਹੈ। ਹੁਣ ਕੋਈ ਤਾਕਤ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਜਮ੍ਹਾਂ ਨਹੀਂ ਕਰ ਸਕਦੀ, ਹਨਾ। ਤੁਸੀਂ ਇਹਨੂੰ ਦੱਬ ਕੇ ਚੰਗੀ ਤਰ੍ਹਾਂ ਇਦੂ ਬਾਅਦ ਜਿਵੇਂ ਕਹਿੰਦੇ ਆ ਨਾ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹਾਂ, ਨਾਲ ਦੀ ਨਾਲ ਬਾਣੀ ਨਾਲ ਵੀ ਜੁੜਿਆ ਕਰੋ, ਮੂਲ ਮੰਤਰ ਦਾ ਜਾਪ ਵੀ ਸ਼ੁਰੂ ਕਰ ਦਿਆ ਕਰੋ, ਕਿਉਂਕਿ ਕੋਈ ਇਹੋ ਜਿਹਾ ਸਮਾਂ ਹੀ ਹੁੰਦਾ ਵਾ ਵੀ ਕਹਿ ਸਕਦੇ ਨਾ ਚੰਗਾ ਮਾੜਾ ਦੌਰ ਬੰਦੇ ਤੇ ਆਉਂਦਾ ਰਹਿੰਦਾ ਜੀ, ਹਨਾ, ਇਸ ਲਈ ਘਬਰਾਉਣਾ ਨਹੀਂ ਚਾਹੀਦਾ ਆਪਾਂ ਨੂੰ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਜੀ, ਤੁਸੀਂ ਥੋੜਾ ਜਿਹਾ ਨਮਕ ਲੈ ਲੈਣਾ ਹੈ, ਮੰਨ ਲਾ 1 ਚਮਚਾ ਜਾਂ ਅੱਧਾ ਚਮਚਾ ਜਾਂ 2 ਚਮਚੇ ਵੀ ਲੈ ਸਕਦੇ ਹੋ। ਤੇ ਉਹਦੇ ਵਿੱਚ ਤੁਸੀਂ 3 ਲੌਂਗ ਪਾ ਲੈਣੇ ਆ। ਇਹ ਉਪਾਅ ਜਿਹੜਾ ਕਰਜ਼ੇ ਲਈ ਬਹੁਤ ਅਸਰਦਾਰ ਮੰਨਿਆ ਗਿਆ ਜੀ, ਤੁਸੀਂ ਸੁਣਿਆ ਵੀ ਹੋਊ ਬਹੁਤ। ਇੱਕ ਕਾਲੇ ਰੰਗ ਦੇ ਕੱਪੜੇ 'ਚ ਲੈ ਲੈਣੇ ਆ ਤੁਸੀਂ 3 ਲੌਂਗ, ਇੱਕ ਨਮਕ ਦਾ ਲੈ ਲੈਣਾ, ਕੱਪੜੇ ਨੂੰ ਗੱਠ ਬੰਨ੍ਹ ਲੈਣੀ ਆ। ਤੁਸੀਂ ਜਿੱਥੇ ਆਪਣੇ ਘਰ ਦੇ ਹਨਾ ਪੈਸੇ ਰੱਖਦੇ ਹੋ, ਜਾਂ ਤਾਂ ਉੱਥੇ ਰੱਖ ਲੈਣਾ ਆ, ਜਾਂ ਤੁਸੀਂ ਫਿਰ ਬਸ ਉੱਦਾਂ ਹੀ ਕਰ ਲਿਓ। ਤੁਹਾਡੇ ਘਰ ਦਾ ਜਿਹੜਾ ਮੁਖੀ ਆ, ਮੇਨ ਮੈਂਬਰ ਆ, ਜਿਹਦੇ ਕੋਲੇ ਪੈਸੇ ਵਗੈਰਾ ਰਹਿੰਦੇ ਨੇ, ਉਹਦੇ ਉੱਪਰੋਂ ਦੀ ਕਲੋਕਵਾਈਜ਼ ਐਂਟੀ ਕਲੋਕਵਾਈਜ਼ ਘੁਮਾ ਕੇ ਤੁਸੀਂ ਜੀ ਆਪਦੇ ਘਰ ਦੇ ਬਾਹਰੇ ਮੇਨ ਗੇਟ ਤੇ ਦੱਬ ਦਿਓ, ਹਨਾ। ਇਹ ਉਪਾਅ ਕਰਨਾ, ਤੁਹਾਡਾ ਸਾਰਾ ਕਰਜ਼ਾ ਜਿਹੜਾ ਉਹ ਲੱਥ ਜਾਊਗਾ। ਤੇ ਤੁਸੀਂ ਹਰ ਰੋਜ਼ ਨਮਕ ਵਾਲਾ ਪੋਚਾ ਜਿਹੜਾ ਜੀ ਉਹਦਾ ਨਮਕ, ਮੰਨ ਲਓ ਤੁਸੀਂ ਪਾਣੀ ਪੋਚੇ ਲਾਉਂਦੇ ਆਪਾਂ, ਮਾਤਾ ਆਪਣੀਆਂ ਭੈਣਾਂ ਮੰਮੀਆਂ ਪੋਚੇ ਲਾਉਂਦੀਆਂ, ਤੁਸੀਂ ਉਹ ਜਿਹੜਾ ਪਾਣੀ ਹੋਊ ਪੋਚੇ ਵਾਲਾ, ਉਹਦੇ ਵਿੱਚ ਤੁਸੀਂ 2 ਤੋਂ 4 ਚਮਚੇ, ਛੋਟੇ ਛੋਟੇ 2 ਤੋਂ 4 ਚਮਚੇ ਨਮਕ ਦੇ ਪਾ ਕੇ ਨਾ ਸਾਰੇ ਘਰ 'ਚ ਪੋਚਾ ਲਾਉਣਾ। ਉਹਦੇ ਨਾਲ ਹੁੰਦਾ ਕੀ ਆ ਜੀ, ਉਹਦੇ ਨਾਲ ਜਿਹੜੀਆਂ ਆਪਣੀਆਂ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਨੇ ਉਹ ਖਤਮ ਹੁੰਦੀਆਂ ਨੇ, ਹਨਾ। ਇੱਕ ਨੈਗੇਟਿਵ ਵਾਈਬ ਹੁੰਦੀ ਆ ਜਿਹੜੀ ਉਹ ਖਤਮ ਹੁੰਦੀ ਆ, ਠੀਕ ਹੈ ਨਾ। ਜੇ ਤੁਸੀਂ ਇਦਾਂ ਕਰਨਾ, ਜੇ ਤੁਸੀਂ ਜਦੋਂ ਹਨਾ ਰੋਜ਼ ਆਟਾ ਗੁੰਨਦੇ ਹੋ, ਉਹਦੇ ਵਿੱਚ ਚੁਟਕੀ ਕੁ ਤੁਸੀਂ ਨਮਕ ਤੇ ਚੁਟਕੀ ਕੁ ਹਲਦੀ ਪਾ ਕੇ ਗੁੰਨਿਆ ਕਰੋ। ਕਹਿੰਦੇ ਹੁੰਦੇ ਨੇ ਵੀ ਇਹ ਜਿਹੜੀਆਂ ਨਕਾਰਾਤਮਕ ਊਰਜਾ, ਮਤਲਬ ਨੈਗੇਟਿਵ ਐਨਰਜੀ ਆ ਜਿਹੜੀ, ਉਹ ਖਤਮ ਕਰਦਾ, ਹਨਾ। ਤੁਸੀਂ ਇਹ ਚੀਜ਼ ਕਰਕੇ ਦੇਖਿਓ ਜੀ, ਇਹ ਬਹੁਤ ਬੈਨੀਫਿਟ ਹੁੰਦੀ ਹੈ, ਕਿਉਂਕਿ ਦੇਖੋ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਹੈਗਾ, ਸਿਰਫ ਆਪਦੇ ਤੇ ਇਹ ਚੀਜ਼ ਵਰਤ ਕੇ ਦੇਖਣੀ ਆ। ਉਹ ਹੁੰਦੇ ਨੇ ਟੋਟਕੇ, ਜਾਦੂ ਟੋਣੇ, ਜਦੋਂ ਆਪਾਂ ਕਿਸੇ ਤੇ ਵਰਤਦੇ ਹਾਂ, ਹਨਾ। ਜਦੋਂ ਆਪਾਂ ਆਪਦੇ ਘਰ ਦੀ ਭਲਾਈ ਲਈ ਕਰਦੇ ਹਾਂ, ਫੇਰ ਉਹ ਆਪਾਂ ਇੱਕ ਤਰ੍ਹਾਂ ਨਾਲ ਉਪਾਅ ਹੋ ਜਾਂਦਾ। ਆਪਾਂ ਕਿਸੇ ਬਾਰੇ ਗਲਤ ਨਾ ਸੋਚੋ, ਹਨਾ। ਜੇ ਆਪਾਂ ਕਿਸੇ ਬਾਰੇ ਗਲਤ ਸੋਚਾਂਗੇ ਤਾਂ ਫਿਰ ਰੱਬ ਉਹ ਆਪਾਂ ਨੂੰ ਵਾਪਸ, ਕਹਿੰਦੇ ਹੁੰਦੇ ਨੇ ਨਾ ਜੀ, ਮੋੜ ਕੇ ਜ਼ਰੂਰ ਦਿੰਦਾ ਆ। ਕਹਿੰਦੇ ਹੁੰਦੇ ਆ ਮੰਦਾ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਊਗਾ, ਹਨਾ। ਕਿਸੇ ਲਈ ਮੰਦਾ ਨਾ ਬੋਲੋ, ਕਿਸੇ ਲਈ ਮੰਦਾ ਨਾ ਸੋਚੋ, ਆਪਦੇ ਲਈ ਚੰਗਾ ਸੋਚੋ, ਆਪਦੇ ਲਈ ਦੁਨੀਆ ਲਈ ਚੰਗਾ ਸੋਚੋ, ਆਪਦੇ ਲਈ ਚੰਗਾ ਸੋਚੋ, ਸਭ ਕੁਝ ਵਧੀਆ ਹੋ ਜਾਣਾ ਹੈ, ਹਨਾ। ਤੇ ਇੱਕ ਤੁਸੀਂ ਹੋਰ ਕੀ ਕਰਨਾ ਆ ਜੀ, ਦੇਖੋ, ਇੱਕ ਤੁਸੀਂ ਇੱਕ ਗਲਾਸ ਪਾਣੀ ਦਾ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਨਮਕ ਪਾ ਲਓ, ਹਲਕਾ ਜਿਹਾ ਚੁਟਕੀ ਪਾ ਲਓ, 2 ਕੁ ਚੁਟਕੀਆਂ ਪਾ ਲਓ। ਨਮਕ ਪਾ ਕੇ ਨਾ ਤੁਸੀਂ ਰਸੋਈ ਘਰ ਵਿੱਚ ਛਿੱਟਾ ਦੇ ਦਿਓ। ਰਸੋਈ ਘਰ 'ਚ ਕੀ ਹੁੰਦਾ ਜੀ, ਕਿਉਂਕਿ ਦੇਖੋ ਆਪਾਂ ਖਾਣਾ ਬਣਾਉਂਦੇ ਹਾਂ ਰਸੋਈ 'ਚ, ਹਨਾ, ਸਬਜ਼ੀ ਬਣਾਉਂਦੇ ਹਾਂ, ਕੁਛ ਵੀ ਆਪਾਂ ਚਾਹ ਬਣਾਉਂਦੇ ਹਾਂ, ਕੁਛ ਵੀ ਬਣਾਉਂਦੇ ਹਾਂ, ਆਪਾਂ ਰਸੋਈ 'ਚ ਹੀ ਕਰਦੇ ਹਾਂ। ਜਦੋਂ ਆਪਾਂ ਰਸੋਈ 'ਚ ਨੈਗੇਟਿਵ ਐਨਰਜੀ ਆਪਾਂ ਸੋਚਦੇ ਰਹਿੰਦੇ ਹਾਂ, ਮਤਲਬ ਥੋਟਸ ਆਉਂਦੇ ਨੇ ਮਾਈਂਡ 'ਚ, ਆਪਣੇ ਦਿਮਾਗ 'ਚ ਥੋਟਸ ਚੱਲਦੇ ਰਹਿੰਦੇ ਨੇ, ਹਨਾ, ਤਾਂ ਫਿਰ ਉਹ ਆਪਾਂ ਕਹਿੰਦੇ ਜਦੋਂ ਆਪਾਂ ਆਟਾ ਗੁੰਨਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਉਹ ਆਪਣੇ ਵਿੱਚ ਸਮਾ ਜਾਂਦੇ ਨੇ। ਖਾਣਾ ਬਣਾਉਂਦੇ ਹਾਂ ਜਾਂ ਆਪਾਂ ਗੰਦਾ ਗੰਦਾ ਸੋਚਣਾ, ਉਹ ਫਿਰ ਵਿੱਚ ਜਿਵੇਂ ਕਹਿੰਦੇ ਨੇ ਸਮਾ ਜਾਂਦੇ ਨੇ ਉਹ ਗੁਣ। ਇਸ ਲਈ ਤੁਸੀਂ ਨਾ ਜੀ ਜਿਹੜਾ ਉਹ ਲਾਉਂਗੇ ਇੱਕ ਗਲਾਸ ਪਾਣੀ, ਥੋੜ੍ਹਾ ਜਿਹਾ ਨਮਕ ਲੈ ਕੇ ਸਾਰੀ ਰਸੋਈ ਘਰ 'ਚ ਛਿੱਟਾ ਦੇ ਦਿਓ, ਤਾਂ ਜੋ ਨਕਾਰਾਤਮਕ ਊਰਜਾ ਜਿਹੜੀ ਨਕਾਰਾਤਮਕ ਸੋਚ ਆ ਉਹ ਖਤਮ ਹੋ ਜਾਵੇ। ਜਦੋਂ ਵੀ ਖਾਣਾ ਬਣਾਉਂਦੇ ਹੁੰਦੇ ਹੋ ਜੀ, ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ, ਠੀਕ ਆ ਨਾ। ਜਦੋਂ ਕੁਛ ਵੀ, ਚਾਹੇ ਤੁਸੀਂ ਤੜਕਾ ਲਾ ਰਹੇ ਹੋ, ਆਟਾ ਗੁੰਨ ਰਹੇ ਹੋ, ਦੁੱਧ ਗਰਮ ਕਰ ਰਹੇ ਹੋ, ਰੋਟੀ ਬਣਾ ਰਹੇ ਹੋ, ਭੋਜਨ ਪਕਾ ਰਹੇ ਹੋ, ਕੁਛ ਵੀ ਕਰ ਰਹੇ ਹੋ, ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਇਹਦੇ ਨਾਲ ਘਰ ਵਿੱਚ ਬਹੁਤ ਬਰਕਤ ਆਉਂਦੀ ਹੈ, ਠੀਕ ਆ ਜੀ। ਕਿਸੇ ਤੇ ਨਾ ਕੋਈ ਵੀ ਇਹ ਚੀਜ਼ ਅਜ਼ਮਾ ਕੇ ਦੇਖਿਆ ਕਰੋ, ਆਪਦੇ ਤੇ ਕਰਕੇ ਦੇਖੋ, ਬੈਟਰ ਆ। ਦੂਜੇ ਦਾ ਬੁਰਾ ਕਰੋਗੇ ਤਾਂ ਕੱਲ੍ਹ ਨੂੰ ਮਹਾਰਾਜ ਉਹ ਆਪਾਂ ਨੂੰ ਮੋੜ ਕੇ ਜ਼ਰੂਰ ਦੇਣਗੇ ਜੀ, ਠੀਕ ਆ ਨਾ। ਇਸ ਲਈ ਕਿਸੇ ਦਾ ਬੁਰਾ ਸੋਚਣ ਨਾਲੋਂ ਅਗਲੇ ਦਾ ਵੀ ਚੰਗਾ ਸੋਚੋ, ਆਪਦਾ ਵੀ ਚੰਗਾ ਸੋਚੋ, ਹਨਾ। ਕਹਿੰਦੇ ਹੁੰਦੇ ਨੇ ਕਿ ਜੀ ਦੂਜੇ ਦਾ ਬੁਰਾ ਕਰਾਂਗੇ ਤਾਂ ਫਿਰ ਉਹ ਵਾਪਸ ਰਿਟਰਨ ਮਿਲਦਾ ਹੀ ਮਿਲਦਾ, ਫਿਰ ਆਪਦੀ ਵਾਰੀ ਔਖੇ ਨਾ ਹੋਇਆ ਕਰੋ ਵੀ ਸਾਨੂੰ ਇਹ ਵਾਪਸ ਕਿਉਂ ਮਿਲ ਰਿਹਾ, ਕਿਉਂਕਿ ਦੂਜੇ ਨੂੰ ਜੈਸਾ ਬੀਜੋਗੇ ਉਹੋ ਜਿਹਾ ਪਾਵੋਗੇ, ਠੀਕ ਆ ਨਾ ਜੀ। ਇਸ ਲਈ ਜੀ ਤੁਸੀਂ ਕਿਸੇ ਬਾਰੇ ਮੰਦਾ ਬੋਲ ਨਾ ਬੋਲਿਆ ਕਰੋ, ਤਨ ਮਨ ਆਪਦਾ ਫਿੱਕਾ ਨਾ ਕਰੋ, ਠੀਕ ਆ ਨਾ। ਤੇ ਬਾਕੀ ਜੀ ਤੁਸੀਂ ਪੋਚਾ ਜ਼ਰੂਰ ਲਾਇਆ, ਜਿਹੜਾ ਤੁਸੀਂ ਪੋਚਾ ਲਗਾਉਣਾ ਉਹ ਤੁਸੀਂ ਹਰ ਰੋਜ਼ ਲਗਾਉਣਾ, ਇਹ ਨਾ ਹੋਵੇ ਵੀ ਇੱਕ ਦਿਨ ਲਾ ਲਿਆ, ਦੂਏ ਦਿਨ ਛੱਡਤਾ, ਤੀਏ ਦਿਨ ਹਫ਼ਤੇ ਬਾਅਦ ਫੇਰ ਪਾ ਲਿਆ, ਨਹੀਂ, ਰੋਜ਼ ਲਗਾਉਣਾ ਤੁਸੀਂ ਪੋਚਾ, ਠੀਕ ਆ ਜੀ। ਪੋਚਾ ਰੋਜ਼ ਲਗਾਉਣਾ ਤੁਸੀਂ ਨਮਕ ਪਾ ਕੇ। ਇੱਕ ਤੁਸੀਂ ਆਹ ਵਾਲਾ ਜ਼ਰੂਰ ਕਰਨਾ ਆ, ਰਸੋਈ ਘਰ 'ਚ ਛਿੱਟਾ ਦੇ ਦਿਆ ਕਰੋ, ਕੋਈ ਵੱਡੀ ਗੱਲ ਨਹੀਂ ਹੈਗੀ। ਹੋ ਸਕਦਾ ਜੀ ਤੁਸੀਂ ਰੋਜ਼ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਆ ਕਰੋ, ਇਹਦੇ ਨਾਲ ਵੀ ਕਹਿੰਦੇ ਹੁੰਦੇ ਨੇ ਵੀ ਸਾਰਾ ਘਰ ਸ਼ੁੱਧ ਹੋ ਜਾਂਦਾ ਆ, ਹਨਾ। ਤੁਸੀਂ ਸੁਣਿਆ ਹੋਊ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੀਆਂ ਸੀ, ਮਾਵਾਂ ਹੁੰਦੀਆਂ ਸੀ, ਦਾਦੀਆਂ, ਨਾਨੀਆਂ, ਪੜਨਾਨੀਆਂ, ਹਨਾ, ਉਹ ਕਹਿੰਦੇ ਕੱਚੀ ਲੱਸੀ ਦਾ ਛਿੱਟਾ ਰੋਜ਼ ਦਿੰਦੀਆਂ ਸੀ। ਥੋੜ੍ਹਾ ਜਿਹਾ ਮੰਨ ਲਓ ਜਦੋਂ ਦਿਨ ਢਲ ਜਾਂਦਾ ਆ, ਇਹਦੇ ਨਾਲ ਵੀ ਕਹਿੰਦੇ ਜਿਹੜੀਆਂ ਨਕਾਰਾਤਮਕ ਸ਼ਕਤੀਆਂ ਨੇ ਉਹ ਦੂਰ ਹੁੰਦੀਆਂ ਨੇਗੀਆਂ, ਘਰ 'ਚ ਇੱਕ ਪੋਜ਼ੀਟਿਵਿਟੀ ਆਉਂਦੀ ਹੈਗੀ, ਹਨਾ। ਤੇ ਬਾਕੀ ਜੀ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।